ਕੀ ਭੰਗੜਾ ਪਾਉਣ ਵਾਲੇ ਨਚਾਰ ਤੇ ਕੰਜਰ ਹੁੰਦੇ ਹਨ? ਆਓ ਅੱਜ ਉਸ ਬਾਰੇ ਗੱਲਬਾਤ ਕਰੀਏ। ਬਹੁਤੇ ਲੋਕ ਨੈੱਟ ਦੇ ਉੱਤੇ ਰੀਲਾਂ ਦੇਖ ਕੇ ਇਹੀ ਸਮਝਦੇ ਹਨ ਕਿ ਭੰਗੜਾ ਕੰਜਰਾਂ ਤੇ ਨਚਾਰਾਂ ਦਾ ਕੰਮ ਹੈ, ਪਰ ਮੈਂ ਕਹਿਣਾ ਚਾਹੁੰਦਾ, ਅੱਜ ਕੱਲ੍ਹ ਯੂਨੀਵਰਸਿਟੀਆਂ ਦੇ ਵਿੱਚ youth festival ਚੱਲ ਰਹੇ ਹਨ। ਜੇ ਕਿਸੇ ਨੇ ਅਸਲ ਭੰਗੜਾ ਦੇਖਣਾ ਹੈ ਤੇ ਯੂਥ ਫੈਸਟੀਵਲਾਂ ਦੇ ਵਿੱਚ ਇੱਕ ਵਾਰੀ ਭੰਗੜਾ ਜ਼ਰੂਰ ਦੇਖ ਕੇ ਆਓ। ਜਿਵੇਂ ਇਨਸਾਨ ਨੂੰ ਕੋਈ ਹੱਸਣਾ ਅਤੇ ਰੋਣਾ ਨਹੀਂ ਸਿਖਾਉਂਦਾ, ਇਸੇ ਤਰ੍ਹਾਂ ਹੀ ਜਦੋਂ ਇਨਸਾਨ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹਿੰਦੀ ਤੇ ਉਹ ਨੱਚਣਾ ਸ਼ੁਰੂ ਕਰ ਦਿੰਦਾ ਹੈ। ਇਸੇ ਤਰ੍ਹਾਂ ਹਰ ਸਟੇਟ, ਹਰ ਕੰਟਰੀ, ਹਰ ਵਰਗ ਦਾ ਇੱਕ ਲੋਕ ਨਾਚ ਹੁੰਦਾ ਹੈ, ਪਰ ਜਦੋਂ ਪੰਜਾਬ ਦੇ ਜੱਟ ਜ਼ਿਮੀਂਦਾਰ ਆਪਣੀ ਫਸਲ ਵੇਚ ਕੇ ਵਿਸਾਖੀ ਦੇ ਮੇਲੇ ਦੇ ਵਿੱਚ ਆ ਕੇ ਜੋ ਨੱਚਦੇ ਆ, ਉਹਨੂੰ ਭੰਗੜਾ ਕਿਹਾ ਜਾਂਦਾ ਹੈ।
ਹਾੜੀ ਵੱਢ ਕੇ, ਕਣਕ ਤੂੜੀ ਕੱਢ ਕੇ, ਨੀ ਜੱਟ ਚੱਲਾ ਮੇਲੇ ਨੂੰ।
ਭੰਗੜਾ ਕੇਵਲ ਨਾਚ ਹੀ ਨਹੀਂ, ਭੰਗੜਾ ਇੱਕ ਪੰਜਾਬ ਦੇ ਨੌਜਵਾਨ ਦੀ ਤਸਵੀਰ ਹੈ। ਜਿਵੇਂ ਪੰਜਾਬ ਦੇ ਲੋਕ ਹਮੇਸ਼ਾ ਜੰਗਾਂ ਦੇ ਵਿੱਚ ਜ਼ੁਲਮ ਦੇ ਖਿਲਾਫ ਲੜਦੇ ਰਹੇ ਆ, ਇੱਦਾਂ ਤੁਸੀਂ ਦੇਖੋਗੇ ਭੰਗੜੇ ਦੇ ਵਿੱਚ ਹਮੇਸ਼ਾ ਨੌਜਵਾਨਾਂ ਦੇ ਹੱਥ ਵਿੱਚ ਡਾਂਗ ਜ਼ਰੂਰ ਹੁੰਦੀ ਹੈ। ਪੰਜਾਬ ਦੀ ਧਰਤੀ ਹਮੇਸ਼ਾ ਪਹਿਲਵਾਨਾਂ ਮੱਲਾਂ ਕਰਕੇ ਮਸ਼ਹੂਰ ਹੈ ਔਰ ਜਦੋਂ ਵੀ ਪਹਿਲਵਾਨ ਆਪਣੀ ਕੁਸ਼ਤੀ ਜਿੱਤਦੇ ਆ ਤਾਂ ਧਮਾਲ ਪਾਉਂਦੇ ਆ। ਉਸੇ ਤਰ੍ਹਾਂ ਦੇ ਵਿੱਚ ਭੰਗੜੇ ਦੇ ਵਿੱਚ ਪਹਿਲਵਾਨਾਂ ਵਾਂਗੂ ਧਮਾਲ ਵੀ ਪਾਈ ਜਾਂਦੀ ਹੈ।
ਮੱਲਣ ਘੁਲਦੇ ਛਿੰਝਾਂ ਵਿੱਚ ਲਲਕਾਰੇ ਵੱਜਦੇ ਨੇ।
ਔਰ ਨੌ ਦਸ ਮਿੰਟ ਦੇ ਭੰਗੜੇ ਦੇ ਵਿੱਚ ਘੱਟੋ ਘੱਟ ਅੱਸੀ ਤੋਂ ਲੈ ਕੇ ਸੌ ਤੱਕ ਨੌਜਵਾਨ ਬੈਠਕਾਂ ਜ਼ਰੂਰ ਮਾਰ ਜਾਂਦੇ ਆ। ਜੇ ਪੰਜਾਬ ਦੇ ਲੋਕੀ ਜੋਸ਼ੀਲੇ ਫੁਰਤੀਲੇ ਨੇ, ਉੱਥੇ ਹੀ ਭੰਗੜੇ ਦੇ ਵਿੱਚ ਝੂਮਰ ਵਰਗੀ ਸਹਿਜ ਵੀ ਏ, ਮਿਠਾਸ ਵੀ ਏ ਔਰ ਭੰਗੜੇ ਦੇ ਵਿੱਚ ਬੋਲੀਆਂ ਦੇ ਰੂਪ ਵਿੱਚ ਦੁੱਲੇ ਦਾ ਇਤਿਹਾਸ, ਜਿਉਣੇ ਮੋੜ ਦਾ ਇਤਿਹਾਸ ਅਤੇ ਹੋਰ ਲੋਕ ਨਾਇਕਾਂ ਦਾ ਇਤਿਹਾਸ ਵੀ ਸੁਣਾਇਆ ਜਾਂਦਾ। ਸਭ ਤੋਂ ਵੱਡੀ ਗੱਲ ਕਿ ਪੰਜਾਬ ਹਜ਼ਾਰਾਂ ਸਾਲਾਂ ਤੋਂ ਜ਼ੁਲਮ ਦੇ ਖਿਲਾਫ ਲੜਿਆ, ਅਤਿਆਚਾਰ ਦੇ ਖਿਲਾਫ ਲੜਦਿਆਂ ਲੜਦਿਆਂ ਕਈ ਵਾਰ ਬਰਬਾਦ ਵੀ ਹੋਇਆ, ਪਰ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਉੱਦਾਂ ਹੀ ਭੰਗੜਾ ਪਾਉਣ ਲੱਗੇ ਸਰੀਰ ਦਾ ਬਹੁਤ ਜ਼ੋਰ ਲੱਗਦਾ ਆ, ਸਾਹ ਦੇ ਨਾਲ ਸਾਹ ਨਹੀਂ ਰਲਦਾ, ਸਰੀਰ ਅੱਤ ਦੇ ਕਸ਼ਟ ਵਿੱਚ ਹੁੰਦਾ ਆ, ਪਰ ਸਟੇਜ ਦੇ ਉੱਤੇ ਭੰਗੜਾ ਪਾਉਣ ਵਾਲਾ ਨੌਜਵਾਨ ਹਮੇਸ਼ਾ ਹੱਸਦਾ ਹੀ ਨਜ਼ਰ ਆਏਗਾ, ਬਿਲਕੁਲ ਪੰਜਾਬ ਵਾਂਗੂ।
ਓ ਛੈਲ ਤੇ ਛਬੀਲਾ ਸਰੂ ਜਿਹਾ ਕੱਦ ਨੀ, ਬੋਲਾਂ 'ਚ ਮਿਠਾਸ ਮਿਸ਼ਰੀ ਤੋਂ ਵੱਧ ਨੀ।